Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਦੁਪੱਟਿਆਂ ਦੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਗਰਮੀ ਵਾਸਤੇ ਸੂਤੀ ਦੁਪੱਟਾ ਵਧੀਆ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਨਵਾਂ ਮਾਲ ਪਹੁੰਚ ਚੁੱਕਿਆ ਜੀ ਸਾਰਾ। ਬਿਲਕੁਲ ਫੁੱਲ ਵੈਲ ਦਾ ਦੁਪੱਟਾ ਹੈ ਜੀ, ਵੱਡੇ ਸਾਈਜ਼ ਦਾ ਪੂਰਾ ਵਧੀਆ। ਇਹ ਸਿਰਫ ਸੌ ਰੁਪਏ ਦੇ ਵਿੱਚ ਕਰਤਾ ਜੀ, ਇਹ ਸੌ ਰੁਪਏ ਦੇ ਵਿੱਚ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੌ ਰੁਪਏ ਦੇ ਵਿੱਚ ਸੂਤੀ ਦੁਪੱਟਾ, ਰੰਗ ਬਹੁਤ ਜ਼ਿਆਦਾ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਬਿਲਕੁਲ ਪਿਓਰ ਫੁੱਲ ਵੈਲ ਦਾ। ਆ ਦੇਖੋ ਜੀ ਡਿਜ਼ਾਈਨ, ਇੱਕ ਤੋਂ ਇੱਕ ਵਧੀਆ ਡਿਜ਼ਾਈਨ ਇਹਦੇ ਵਿੱਚ। ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਪੰਜ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਸਿਰਫ ਸੌ ਰੁਪਏ ਦੇ ਵਿੱਚ ਕਰਤਾ ਜੀ। ਆਰਕੰਡੀ ਵੈਲ ਦਾ ਸੂਤੀ ਦੁਪੱਟਾ ਸਿਰਫ ਸੌ ਰੁਪਏ ਦੇ ਵਿੱਚ ਭਰਾਵਾਂ ਦੀ ਹੱਟੀ ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਦੁਪੱਟਿਆਂ ਦੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਭਰਾਵਾਂ ਦੀ ਹੱਟੀ, ਬੱਸ ਸਟੈਂਡ ਰੋਡ, ਮੌੜ ਮੰਡੀ। ਆ ਦੇਖੋ ਜੀ ਫੈਂਸੀ ਡਿਜ਼ਾਈਨਿੰਗ ਦੁਪੱਟਿਆਂ ਦੀ। ਲੇਲਣ ਦਾ ਦੁਪੱਟਾ ਆ ਦੇਖੋ ਜੀ, ਲੇਲਣ ਦੇ ਉੱਤੇ ਡਿਜ਼ਾਈਨਿੰਗ ਆ ਗਈ, ਇਹ ਵੀ ਸੌ ਰੁਪਏ ਦੇ ਵਿੱਚ ਹੈਗਾ। ਪੂਰਾ ਵਧੀਆ ਵੱਡੇ ਸਾਈਜ਼ ਦਾ ਦੁਪੱਟਾ ਹੈ ਜੀ। ਰੰਗ ਤੇ ਡਿਜ਼ਾਈਨਿੰਗ ਬਹੁਤ ਜ਼ਿਆਦਾ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਤਾਂ ਭਾਰੀ ਸੇਲ ਮੇਲਾ ਹਰ ਕਿਸਮ ਦਾ ਚੱਲ ਰਿਹਾ ਜੀ। ਗਰਮੀ ਵਾਲੇ ਸੂਟਾਂ ਦਾ, ਗਰਮੀ ਵਾਲੇ ਦੁਪੱਟਿਆਂ ਦਾ, ਕਢਾਈ ਵਾਲੀ ਵੈਰਾਈਟੀ ਦਾ, ਸਾਰੇ ਮੇਲ ਦਾ ਸੇਲ ਮੇਲਾ ਚੱਲ ਰਿਹਾ ਜੀ। ਆਹ ਦੇਖੋ ਜੀ ਦੁਪੱਟੇ ਵਾਲੀ ਵੈਰਾਈਟੀ, ਪੂਰੀ ਸ਼ਾਨਦਾਰ ਵੈਰਾਈਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਨਵੀਂ ਨਵੀਂ ਕੁਆਲਿਟੀ, ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਦੁਪੱਟਿਆਂ ਦੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਰੇਟ ਸਿਰਫ ਸੌ ਰੁਪਏ ਦੇ ਵਿੱਚ ਹੈ ਜੀ, ਇਹ ਸਿਰਫ ਸੌ ਰੁਪਏ ਦੇ ਵਿੱਚ। ਭਰਾਵਾਂ ਦੀ ਹੱਟੀ, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ। ਡਿਜ਼ਾਈਨਿੰਗ ਤਾਂ ਜੀ ਬਹੁਤ ਜ਼ਿਆਦਾ ਆ ਗਈ ਜੀ ਇਹਦੇ ਵਿੱਚ। ਰਿਆਉਣ ਦੇ ਉੱਤੇ ਫੁੱਲ ਦੁਪੱਟਾ, ਵੱਡਾ ਦੁਪੱਟੇ ਦੇ ਵਿੱਚ, ਇਹਦਾ ਰੇਟ ਵੀ ਸਿਰਫ ਸੌ ਰੁਪਏ ਕਰਤਾ ਜੀ। ਰੰਗ ਤੇ ਡਿਜ਼ਾਈਨ ਫੁੱਲ ਵੈਰਾਈਟੀ ਪਹੁੰਚ ਚੁੱਕੀ ਹੈ ਇਹਦੇ ਵਿੱਚ ਜੀ।
ਦੁਪੱਟਿਆਂ ਦੀ ਵੈਰਾਈਟੀ ਗਰਮੀ ਵਾਲੇ ਵਾਸਤੇ ਸਪੈਸ਼ਲ ਪਹੁੰਚ ਚੁੱਕੀ ਹੈ ਜੀ। ਡਿਜ਼ਾਈਨਿੰਗ ਇੱਕ ਤੋਂ ਇੱਕ ਸੋਹਣਾ ਜੀ, ਦੇਖੋ ਇਹਦੇ ਵਿੱਚ। ਰੇਟ ਸਿਰਫ ਸੌ ਰੁਪਏ ਦੇ ਵਿੱਚ ਹੈ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਦੁਪੱਟੇ ਆ ਗਏ ਜੀ। ਸੂਤੀ ਬੈਲ ਦੇ ਵੀ ਆ ਗਏ ਤੇ ਰਿਆਉਣ ਦੇ ਵੀ ਆ ਗਏ। ਰੇਟ ਸਿਰਫ ਸੌ ਰੁਪਏ ਦੇ ਵਿੱਚ ਹੈ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।